ਹਾਂਜੀ, ਕਿੱਦਾਂ ਹਾਲ ਜੀ ਸਾਰਿਆਂ ਦਾ? ਅੱਜ ਕਹਿੰਦੇ ਮੁੰਡੇ ਚੱਲੇ ਕਿਤੇ ਮਾਰ ਤੇ ਤੇ ਇੱਕ ਬੰਦਾ ਹੋਰ ਚੱਕਣਾ ਆਪਾਂ ਬਲਾਚੌਰ ਤੋਂ, ਫਿਰ ਇਹ ਨਿਕਲਦੇ ਆਪਾਂ ਕਿਤੇ ਹੋਰ। ਗੱਡੀ ਆ ਗਈ ਪਿੱਛੇ, ਆਪਣੀ ਸਹੇਲੀ ਨਾਲ ਲੱਗਿਆ ਰਹਿਣਾ ਚੌਵੀ ਘੰਟੇ।
ਵਾਲਿਆਂ ਦਾ ਸਾਰਿਆਂ ਨੂੰ
ਇਹ ਵੀ ਲੱਗਦਾ ਕੋਈ ਗੱਲਬਾਤ ਹੋ ਗਈ ਆ। ਆਪਾਂ ਹੁਣ ਚੱਲੇ ਥੋੜਾ ਟੂਰ ਤੇ।
ਹੁਣ ਤਾਂ ਮੈਡਮ ਬਾਹਰ ਆ ਗਏ ਵੀਰ ਅਸੀਂ।
ਅੱਜ ਸਾਡੀ ਛੁੱਟੀ ਸੀਗੀ ਸੁੱਖ ਨਾਲ, ਤੇਲ ਤੂਲ ਪਵਾ ਲਿਆ।
ਸਾਰਿਆਂ ਉਹਨਾਂ ਨੂੰ ਦੱਸ ਕੇ ਆਏ ਉੱਦਾਂ ਮੈਡਮ ਅਸੀਂ ਸਾਰਿਆਂ ਨੂੰ,
ਕਿਆ ਗੱਲਬਾਤ ਹੋ ਗਈ?
ਬਰਜੇਸ ਸਾਹਿਬ ਨੂੰ ਥੋੜੀ, ਵਰਮਾ ਜੀ ਨੂੰ ਦੱਸ ਕੇ ਆਏ।
ਬੌਸ ਦੀ ਗੱਲ ਹੋ ਰਹੀ ਬਈ, ਬਰਜੇਸ਼ ਸਰ ਦੀ।
ਹਾਂਜੀ ਦੋਸਤੋ,
ਸੋਨੂੰ ਸੀਤੋ ਵਾਲਾ ਬਣਦਾ ਤੂੰ ਵੀ।
ਹਾਂਜੀ ਖੜੇ ਅਸੀਂ ਜਿੱਥੇ ਆ ਉੱਥੇ ਤੁਹਾਨੂੰ ਦਿਖਾਣਾ ਮੈਂ, ਬੈਕ ਕੈਮਰਾ ਕਰਕੇ ਦਿਖਾਣਾ ਲਾਲਾ ਲਾਲਾ ਜਿਹੜੀ ਹੋਈ ਉਹ ਆ। ਚਲੋ ਵੀ ਅਮੀਰ ਸਿਆ, ਅਮੀਰ ਸਿਆ ਨਹੀਂ ਅਮੀਰ ਖਾਨ ਜੀ, ਅਮੀਰ ਸਿਆ ਕਹਿ ਹੋ ਗਿਆ। ਚਲੋ ਚੱਲੀਏ ਦੋਸਤੋ, ਚਲ ਹੁਣ ਵਿਊ ਦਿਖਾਣੇ ਤੁਹਾਨੂੰ।
ਨਹੀਂ,
ਤੇ ਅਸੀਂ ਚੱਲੇ ਆ ਗੁਰੂ ਘਰ, ਗੁਰੂ ਘਰ ਤੋਂ ਗਾਂਹ ਫਿਰ ਰਸਤੇ 'ਚ ਜੋ ਵੀ ਐਕਟੀਵਿਟੀਆਂ ਕਰਾਂਗੇ, ਮੌਜ ਮਸਤੀ ਤੁਹਾਨੂੰ ਸਭ ਦਿਖਾਵਾਂਗੇ। ਆ ਜਾਓ ਦੋਸਤੋ, ਖਿੱਚ ਕੇ ਜਾਣ ਦਿਓ ਜਰਾ। ਲਓ ਜੀ ਕਰੋ ਗੱਲਬਾਤ ਚੈੱਕ, ਹੌਲੀ ਕਰ ਲਾ।
ਉਹ ਹੈਂਡਸਮਸ ਦੇਖਿਆ ਕਿੰਨਾ
ਹੈਂਡ ਉਹ ਜਿਹੜੀ ਚੀਜ਼ ਦਿਖਾਣੀ ਉਹ ਤਾਂ ਫੇਰ ਉੱਧਰ ਲੰਘ ਗਈ, ਲੈ ਉਹ ਪਿੱਛੇ ਲੰਘ ਗਈ, ਲੈ ਲਾ ਹੁਣ।
ਲੰਘ ਗਈ।
ਹੁਣ ਤਾਂ ਘਾਟੀਆਂ ਆ ਗਈਆਂ, ਗਾਂਹ ਪਹਾੜ ਦਿਖਾਣਾ ਸੀਗਾ। ਲਓ ਜੀ ਚੈੱਕ ਕਰੋ ਪਹਾੜ। ਹੋਰ ਇੱਕ ਦੋ ਤਿੰਨ ਚਾਰ, ਉਹ ਕੀ ਕਹਿੰਦੇ ਹੁੰਦੇ ਆ, ਉਹ ਹੋ ਗਲਤ ਉਹ ਹੋ ਗਿਆ। ਉਹ ਨਹੀਂ ਇਹ ਕਿੱਦਾਂ ਸੀ ਉਹ ਨਹੀਂ ਭਾਈ, ਮੈਂ ਪਿਛਲੀ ਵਾਰ ਸੁਣਾਇਆ ਸੀਗਾ, ਸਾ ਮੈਨੂੰ ਆਪ ਹੀ ਭੁੱਲ ਗਿਆ। ਪਿਛਲੀ ਪਿਛਲੀ ਵਾਰ ਇਹ ਸੁਣਾਇਆ ਸੀਗਾ, ਇਹ ਮੈਨੂੰ ਕਹੀ ਵੀ ਕਿੱਥੇ ਲੱਭ ਕੇ ਲੈ ਕੇ ਆਏ ਇਸ ਚੀਜ਼ ਨੂੰ। ਹਾਂਜੀ ਚੈੱਕ ਕਰੋ ਮਾਹੌਲ, ਮੀਂਹ ਪਵੇ, ਛਾਤੀ ਦੇ ਪੱਥਰ ਡਿੱਗੇ ਆ ਕੇ ਮੋਹਰੇ, ਉੱਥੋਂ ਤਿਲਕ ਕੇ ਫਿਸਲ ਗਏ। ਮੋਹਰੇ ਵਾਲੇ ਦੀ ਮੋਹਰੇ ਮੋਹਰੇ ਵਾਲੀ ਛਾਤੀ ਡਿੱਗੇ, ਸਾਡੀ ਛਾਤੀ ਪਿੱਛੇ ਰਹਿ ਜਵੇ। ਸੇਫ ਡਰਾਈਵ ਕਰ ਰਹੇ ਪੂਰੀ ਸੇਫ। ਹਾਂਜੀ ਪਲੀਜ਼ ਬਲੋ ਹੌਰਨ। ਕਹਿੰਦੇ ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਅਮੀਰ ਚ ਸਮਾਨ ਬੋਲਦਾ।
ਨਹੀਂ ਭਾਈ, ਉੱਤਰੇ ਧੱਕਾ ਲਾ।
ਸਮਾਨ
ਇਹ ਲੱਗਦਾ ਕਲ ਕਲੱਚ ਪਲੇਟਾਂ ਜਾਣੀਆਂ ਹੋਈਆਂ।
ਉਹ ਭਰਾਵਾ ਉਹ ਮੈਂ ਚਲਾਣਾ, ਉਹ ਤੇਤੋਂ ਨਹੀਂ ਚੱਲਣਾ, ਮੈਨੂੰ ਫੜਾ ਬਾਬਾ ਜੀ।
ਨਹੀਂ ਭਾਈ, ਉੱਤਰ ਕੇ ਧੱਕਾ ਲਾਓ, ਉੱਤਰ ਕੇ ਧੱਕਾ ਲਾਓ, ਉੱਤਰ ਕੇ ਧੱਕਾ ਲਾਓ।
ਆ ਗੰਦੇ ਡਰਾਈਵਰ ਨੂੰ ਲਾਓ, ਲੈ ਇੱਕ ਸਕਿੰਟ ਬਾਅਦ ਦੂਜਾ ਗੇਅਰ ਪਾ ਦਿੰਦਾ ਇਹ।
ਉਹ ਭੈਣ ਚੋਦ, ਪਹਿਲੇ ਚੜਾ ਲੈ ਇਹਨੂੰ।
ਹੋਰ ਪਹਿਲੇ 'ਚ ਚੜਨਾ ਏ, ਹਿਸਾਬ ਨਾਲ ਟੇਕ ਕੇ ਟੇਕ ਮਾ ਟੇਕ ਮਾ ਰੱਖ ਟੇਕ ਮਾ ਐਨ।
ਹੌਲੀ ਹੌਲੀ ਚੜਾ ਨਾਲੇ।
ਹਾਂਜੀ ਹੁਣ ਬਣੀ ਨਾ ਗੱਲ। ਕਿੱਦਾਂ ਵੀ ਮਿੱਤਰੋ ਬਣਿਆ ਮਾਹੌਲ, ਤੂੰ ਦੱਸ।
ਇਹਨੂੰ ਪੁੱਛੋ।
ਹਾਂਜੀ ਗੱਲਬਾਤ ਐਂਡ ਹੋਈ ਪਈ ਆ, ਦੇਖੋ ਮੌਸਮ ਜਰਾ, ਗੱਲਬਾਤ ਪੂਰੀ। ਮਨੀਸ਼ ਭਾਜੀ ਆਤਮਾ ਨੂੰ ਪਰਮਾਤਮਾ ਨਾਲ ਮਿਲਾਉਣ ਦਾ ਹਜੇ ਨਹੀਂ ਸਮਾਂ ਹੋਇਆ, ਆ ਜਾ ਉਤਰਿਆ ਥੱਲੇ। ਹਾਂਜੀ ਹਾਂਜੀ ਹਾਂਜੀ
ਮਨੀਸ਼ ਭਾਈ ਥੱਲੇ ਉਤਰ ਜਾ।
ਲਓ ਤਾਂ ਫੇ ਘੱਟ ਨਹੀਂ ਕਿਸੇ ਤੋਂ ਕਹਿੰਦੇ ਮੁੰਡੇ। ਹਾਂਜੀ ਆਪਣੇ ਕੋਈ ਵਿਚਾਰ? ਹਾਂਜੀ ਬਾਬਾ ਜੀ ਮੀਂਹ ਨੇ ਰੋਕ ਲਏ ਸੀ ਪਰ ਚੋਰ ਦਬਦਾ ਕਿਤੇ, ਗੱਭੇ ਬਿਠਾ ਕੇ ਲਿਜਾਈਦਾ ਚੋਰ ਨੂੰ। ਮੀਂਹ ਬੜਾ ਆ। ਚਲੋ ਪਰ ਦਬਦੇ ਨਹੀਂ ਨੌਜਵਾਨ ਮੁੰਡੇ। ਐਦਾਂ ਐਦਾਂ ਨਾ ਹੱਥ ਪਾ ਤੈਨੂੰ ਦੱਸਾਂ, ਰੁਮਾਲ ਕੱਢ ਲਾ ਕੋਈ ਨਾ।
ਉਹ ਰੁਮਾਲ ਕੱਢ
ਮਨੀਸ਼ ਭਾਈ ਵਾਲੀ ਫੋਨ ਦੀ ਪੈਕਿੰਗ ਹੋ ਗਈ, ਸਾਡੇ ਵਾਲੇ ਤਾਂ ਕਹਿੰਦੇ ਵਾਟਰ ਪ੍ਰੂਫ ਹੀ ਆ।
ਪਰਨਾ ਲਿਆਂਦਾ ਤੇ ਪਰਨਾ ਦੇ ਸਿਰ ਸੁਰ ਤੇ ਜਾਈਏ।
ਪਾਗਲਾ ਪਰਨਾ ਦੇ ਦਈਏ। ਐਸੇ ਕਿਸੇ ਦੇ ਯਾ ਯਾਰ ਬੇਲੀ ਨਾ ਹੋਣ। ਮੇਥੋਂ ਮੇਰਾ ਪਰਨਾ ਹੌਲੀ ਕਰਿਓ ਮਾੜਾ ਜਿਹਾ ਹੈ, ਮੇਰਾ ਪਰਨਾ ਮੇਥੋਂ ਲੈ ਕੇ ਆਪਣੇ ਦੋਨਾਂ ਸਿਰ ਤੇ ਲਿਆ। ਮੀਂਹ ਵੀ ਨਹੀਂ ਹੈਗਾ, ਮੀਂਹ ਵੀ ਦਿਲ ਸੁੱਕਾ ਪਿਆ। ਆ ਦੇ ਲੋ, ਮੈਨੂੰ ਆਈ ਮੈਨੂੰ ਇੱਥੇ ਬਿਠਾਇਆ। ਹਾਂਜੀ ਦੱਸਿਓ ਹੋਰ
ਯਾਰੀ ਆਈ ਹੁੰਦੀ ਆ, ਆਪ ਦੁੱਖ ਝਾਣਾ ਯਾਰ ਦੁੱਖ ਜਾਣਾ।
ਮੌਸਮ ਤਾਂ ਔਸਮ ਹੋਇਆ ਵਾ। ਬਾਬਾ ਜੀ ਰੋਕੋ ਇੱਥੇ ਯਾਰ ਹੱਥ ਤੇ। ਲੋ ਜੀ ਚੋਰ ਹੋ ਗਿਆ ਸ਼ੁਰੂ। ਉਹ ਚੋਰਾ ਭੁੱਖ ਲੱਗ ਗਈ ਇਹਨੂੰ ਬਾਈ ਨੂੰ। ਇੱਕ ਤਾਂ ਕੋਮਲ ਕੋਮਲ ਕਲੀਆਂ ਬੜੀਆਂ ਏ, ਰਾਸਤੇ ਰਾਸਤੇ 'ਚ ਭੁੱਖ ਲੱਗ ਗਈ।
ਹਾਂ ਨਹੀਂ ਕਿੱਦਾਂ ਵਾ
ਦੱਸਿਓ ਕੀ ਖਾਣ ਲੱਗੇ?
ਪਤਾ ਨਹੀਂ ਕਿਆ ਮੰਗਾ ਲਿਆ ਵਾ।
ਹਾਂਜੀ ਮੈਨੂੰ ਤਾਂ ਪਤਾ ਪਨੀਰ ਨਾਲ ਨਾ ਉੱਪਰ ਦੀ ਨਾਲ ਪਨੀਰ ਹੀ ਖਾਣ ਲੱਗਾ, ਐਡਾ ਮੱਛਰ ਆਇਆ ਏ। ਇੱਧਰ ਦਾ ਕੀ ਹੀ ਕਹਿਣੇ ਆ, ਉਹ ਵਾਸਤਾ ਹੀ ਉੱਪਰ ਵਾਲੀ ਆ। ਹਾਂਜੀ ਕਹਿੰਦੇ ਖਾ ਪੀ ਕੇ ਨੌਜਵਾਨ ਮੁੰਡੇ ਹੁਣ ਇੱਥੇ ਨਹਾਣਗੇ। ਲੋਕੀ ਵੇ ਪਹਿਲਾਂ
ਉਹ ਕਹਿੰਦੇ ਸ਼੍ਰੀ ਨੈਣਾ ਦੇਵੀ ਜੀ ਦਾ ਰਸਤਾ ਗੁਰੂ।
ਆ ਇੱਥੇ ਵਿੱਚੋਂ ਵੀ ਜਾਂਦਾ। ਹੋ ਜਵੇ ਹੋ ਜਵੇ ਮੋੜ ਵੇ ਆ ਬਸ, ਇਹਨੂੰ ਹੋਰ ਕੋਈ ਕੰਮ ਨਹੀਂ ਚੋਰ ਨੂੰ ਸਨੈਪਾਂ ਤੋਂ ਇਲਾਵਾ।
ਹੋਰ ਹੋਰ
ਹੋਰ ਉਹ ਯਾਰੀ ਖਾਤਰ ਹੁੰਦਾ ਟੱਪੀਏ ਕੀ ਗੱਲ ਕਰਦੀ ਆ। ਜੇ ਕਹਿੰਦੇ ਲਾਲੀਆਂ ਛਾਈਆਂ ਪਈਆਂ ਆ ਰਿਹਾ ਕੋਲ ਨੌਜਵਾਨ। ਮੈਨੂੰ ਲੱਗਦਾ ਜਾਂ ਤਾਂ ਇਹਦੇ ਚੈਨ ਢਿੱਲੀ ਆ ਜਾਂ ਫੇਰ ਹਵਾ ਘੱਟ ਆ ਮਗਰ।
ਚੱਲਣ ਦੇ।
ਇਹ ਵੀ ਪਰ ਚੜਾਈ ਜਾਂਦਾ ਘਾਟੀਆਂ। ਕੋਈ ਨਾ ਲਾ ਦਿਓ ਜਕਾਰਾ ਇੱਕ ਵਾਰ ਲਾਵੇ।
ਕਾਲਾ ਚੜਾਈਆਂ ਚੜਾਉਣ ਵਾਲੇ ਦਾ।
ਸਹੀ ਆ, ਰਵਾ ਨਾ ਜਿਹੜਾ ਬੋਲੀ ਚੱਲ। ਹਾਂ ਦੇਵ ਭੂਮੀ ਪਰ ਆਪਕਾ ਹਾਰਦਿਕ ਸਵਾਗਤ ਹੈ। ਬਾਤ ਆਹੀ ਮਾਣ ਤਾਣ ਲਈ ਆਈ ਸੀ, ਤੁਰੇ ਫਿਰਦੇ ਆ। ਹੋਰ ਦੱਸੋ ਆਹੀ ਕੀ ਪਿਆਰ ਦੇ ਭੁੱਖੇ ਆ, ਵਾ ਜਿੱਥੋਂ ਮਿਲ ਜੇ ਪਿਆਰ ਲੈ ਲਈ ਤੇ ਦੇ ਲਈ। ਹਾਂਜੀ ਹਾਂਜੀ ਲਓ ਤਾਂ ਮਨੀਸ਼ ਭਾਈ ਨੇ ਜਿਹੜੀ ਆਹ ਚੀਜ਼ ਦਿਖਾ ਦੀ ਆ ਨਾ, ਲੈ ਵੀ ਨੌਜਵਾਨਾਂ, ਆਹ ਜਿਹੜੀ ਤੂੰ ਚੀਜ਼ ਦਿਖਾ ਬੈਠਾ ਨਾ, ਸਾਨੂੰ ਤਾਂ ਆਪ ਨਹੀਂ ਪਤਾ ਲੱਗਿਆ ਕੀ ਸ਼ੈ ਆ ਇਹ। ਥੱਲੇ ਵਿੱਚ ਆਇਆ ਹੁਣ ਬਸ, ਮੈਂ ਤਾਂ ਸੈਟਿੰਗ ਹਿੱਲ ਗਈ ਮੇਰੇ ਫੋਨ ਦੀ। ਵੀ ਦੇਖੋ ਤਾਂ ਗੱਲਬਾਤ ਐਂਡ ਪਤਾ ਨਹੀਂ ਕਿੱਧਰ ਲੈ ਕੇ ਤੁਰਿਆ ਵਾ। ਜਾਣ ਲਈ
ਇੱਧਰ ਨੂੰ ਜਾਣਾ ਸੀ ਆਪਾਂ।
ਆ ਜਾਓ, ਖਾਈ ਚਲਾ।
ਮੁੜ ਕੇ ਇੱਧਰ ਥੋੜੀ ਆਣਾ ਬਾਬਾ।
ਹਾਂ,
ਲਓ ਤਾਂ ਇਹ ਆਪਾਂ ਤਾਂ ਉੱਧਰ ਮੁੜ ਜਾਣਾ ਪਰਾਂ ਨੂੰ।
ਚਲੋ ਨੀਚੇ ਚੱਲਦੇ ਆ।
ਇਹ ਅਨੰਦਪੁਰ ਸਾਹਿਬ ਨੂੰ ਚੱਲ ਜਾਣਾ ਵਾਪਸ ਮੁੜ ਕੇ।
ਆਨੰਦਪੁਰ ਸਾਹਿਬ ਥੋੜੀ ਹੁਣ ਉਹ ਉੱਧਰੋਂ ਆਏ। ਇਹ ਬਾਬਾ ਉੱਧਰ
ਉਹ ਭਰਾਵਾ ਇਹ ਵੀ ਜਾਂਦਾ ਅਨੰਦਪੁਰ ਸਾਹਿਬ ਨੂੰ।
ਜਾਣਦੇ ਵੀ ਹੁਣ ਪਹਿਲਾਂ ਆਪਾਂ ਮੁੜ ਜਾਣਾ ਪਿੱਛੇ ਨੂੰ, ਬਸ ਮੋੜ ਲਾ ਇੱਥੋਂ। ਲਓ ਤਾਂ ਇਹ ਤਾਂ ਸਾਡੇ ਵਾਲੇ ਕਿਹੜਾ ਘੱਟ ਆ ਪਹਾੜ, ਬੰਗਾਲ ਦੀਆਂ ਬੰਗਾਲ ਦੀਆਂ ਖਾੜੀਆਂ ਕਹਿਣ ਲੱਗਾ ਸੀਗਾ। ਉਹ ਉਹ ਕਿਹੜੇ ਹੁੰਦੇ ਭਰਾਵਾ, ਉਹ- ਉਹ ਕਿੱਧਰਲਾ ਬੱਸ ਆਇਆ ਉੱਧਰ ਜਾ ਕੇ ਉਹ ਪਹਾੜ ਜਿਹਾਂ ਦੇ, ਸ਼ਿਮਲਾ ਨਹੀਂ, ਇੱਕ ਹੋਰ ਆ, ਚੱਲ ਸਾਲਿਆ ਇਹ ਨੀ, ਇੱਕ ਹੋਰ ਆ ਬਾਬਾ ਜੀ।
ਕਲਕੱਤਾ।
ਲੈ
ਵਾਹ ਜੀ, ਮੁੰਬਈ ਦੀਆਂ ਪਹਾੜੀਆਂ ਨੂੰ ਮਾਤ ਪਾ ਦੇ ਸਾਡੇ ਬੱਦਲ ਦੇਖ।
ਮੁੰਬਈ ਦੀ ਕਿਹੜੀ ਪਹਾੜੀ ਹੈਗੀ ਆ?
ਹੈਗੀ ਆ।
ਬੱਸ ਵਿੱਚ ਜਿੱਦਾਂ ਤੂੰ ਜੇ ਤੂੰ ਪਹੁੰਚਾਤੀ, ਅਸੀਂ ਵੀ ਪਹੁੰਚਾਤੀਆਂ।
ਉੱਤਰਾਖੰਡ ਦੀ ਆ।
ਹਾਂਜੀ, ਉਹ ਬੱਲੇ ਬੱਲੇ, ਪੰਜਾਬ ਰੋਡਵੇਜ਼ ਵਾਲਾ ਦਾ ਕਹਿਰ ਕਰਕੇ ਵਿੱਚ ਆਪਣਾ ਵਿਊ ਲਿਆ ਕੇ। ਲਓ ਜੀ, ਗੱਲਬਾਤ ਚੈੱਕ ਕਰੋ ਪੂਰੀ। ਧੂੰਆਂ ਪਤਾ ਨਹੀਂ ਕੱਲ ਮੈਨੂੰ ਲੱਗਦਾ ਮਨੀਸ਼ ਭਾਈ ਕੋਈ ਕਾਂਡ ਹੋ ਗਿਆ ਇੱਧਰ, ਧੂੰਆਂ ਹੋ ਗਿਆ ਜਿਹੜਾ।
ਮੀਂਹ ਪੈਣ ਨਾ ਹੋਇਆ ਵਾ।
ਮੀਂਹ ਪੈਣਾ ਹੋਇਆ, ਸਭ ਪਤਾ ਇਹਨੂੰ ਨੌਜਵਾਨ ਨੂੰ ਪੂਰਾ ਐਨ ਹੰਡਿਆ ਬੰਦਾ।
ਵੀਰੇ ਰਿਹਾ ਇਹ ਚੌਵੀ ਸਾਲ।
ਤਪੱਸਿਆ ਕੀਤੀ ਇਹਨੇ ਚੌਵੀ ਸਾਲ, ਆਪਣੀ ਭੋਰੇ ਤੇ ਲੈ ਚੱਲਾਂ। ਲੋ ਤਾਂ ਜੀ, ਮਾਤੇ ਸਿੱਧਾ ਜਾਣਾ ਆਪਾਂ ਅੱਗੋਂ। ਜਾਣਦਾ ਹੀ ਜਾਣਦੇ ਨੌਜਵਾਨਾਂ ਜਾਣਦੇ। ਭਾਈ ਮੈਨੂੰ ਮਾੜਾ ਫ੍ਰੀ ਕਰ ਦਿਓ। ਹੈਂ
ਨਹੀਂ ਨਹੀਂ,
ਦੱਬਦੇ ਕਿਤੇ ਨੌਜਵਾਨ ਲੈ ਤਾਂ ਜੀ। ਪੁੱਜ ਗਏ ਅਸੀਂ ਆਪਣੀ ਮੰਜ਼ਿਲ ਤੇ। ਮਨੀਸ਼ ਭਾਈ ਉਹਨਾਂ ਦੀ ਇੱਧਰ ਪੈਂਦੀ ਜ਼ਮੀਨ ਤੇ ਉਹਨੇ ਸੀਵਰੇਜ ਪਟਾਏ ਪਵਾਉਣੇ ਸੀਗੇ ਇੱਧਰ, ਤੇ ਉਹ ਜਾਇਜ਼ਾ ਜਿਹਾ ਲੈਣ ਆਏ ਸੀਗੇ। ਤੇ ਇਹੀ ਸਾਡਾ ਬਸ ਵਲੋਗ ਇੱਥੇ ਖਤਮ ਆ।
ਇੱਥੇ ਕਿੱਦਾਂ ਖਤਮ ਹਲੇ?
ਤੇ ਉਹ ਨਹੀਂ ਨਹੀਂ ਉਹ ਉਹ ਨਹੀਂ ਨਹੀਂ ਉਹ ਆਫਰੋਡਿੰਗ ਉਹ ਸੱਚ ਉਹ ਬਾਅਦ ਦੀਆਂ ਗੱਲਾਂ, ਵੀਡੀਓ ਬੰਦ ਕਰਕੇ।
ਨਹਾਉਣਾ ਭਾਈ ਨੇ, ਉਹ ਵੀ ਦਿਖਾ ਦੇ। ਉਹ ਪਰਲੇ ਪਾਸੇ ਕਿਸ਼ਤੀ ਆ।
ਭਾਈ ਕਿੱਦਾਂ ਦਿਓ ਮਾੜਾ ਵਿਊ ਬੰਦੇ ਅੱਜ ਕਿੱਧਰ ਵਿਊ ਨਹੀਂ ਸੱਚ, ਰਿਵਿਊ ਵਿਚਾਰਧਾਰਾ।
ਵਿਊ ਵਿਊ ਤਾਂ ਇੱਧਰ ਹੈ। ਵਿਚਾਰ।
ਹਾਂ ਚੋਰਾ ਆਹ ਸੀਵਰੇਜ ਪੈ ਰਹੇ ਆ ਭਾਈ, ਉਹਨੇ ਨਿਕਾਸੀ ਕਰਾ ਰਹੇ ਇਹਨਾਂ ਦਾ। ਇਦਾਂ ਨਾ ਉਹ ਪਹਾੜ ਦੇ ਉੱਪਰ ਜਿਹੜਾ ਉਹ ਉਹ ਉੱਥੇ ਗਾ ਉੱਥੇ ਗਾ ਕੁਛ ਮੈਂ ਮਾੜੀ ਜੀ ਇੱਤੂ ਸੀ ਜ਼ਮੀਨ ਇਹ ਤਾਂ ਬਸ ਉੱਚੀ ਫੀਲਿੰਗ ਹੀ ਆ, ਨਜਾਇਜ਼ ਫੀਲਿੰਗ।
ਉਹ ਟੋਟਾ ਪਰਲੇ ਛੋਟਾ ਜਿਹਾ।
ਪਰ ਇਹ ਇੰਨਾ ਛੋਟਾ ਟੋਟਾ ਜਿਹਾ ਪੈਂਦਾ ਇਹਨਾਂ ਦਾ ਉੱਥੇ, ਉੱ- ਉਹ ਵੀ ਮੇਲਾ ਦਾ ਖੁਰ ਗਿਆ ਹੋਣਾ ਮੀਂਹ ਦੇ ਪਾਣੀ ਨਾਲ, ਜਿੰਨੇ ਮੀਂਹ ਪੈਂਦੇ ਵਿੱਚੇ ਬਹਿ ਹੋ ਗਿਆ।
ਦਸ ਹਜ਼ਾਰ ਦਾ ਲਿਆ ਸੀ ਉਹਨਾਂ ਨੇ ਉਹ।
ਦਸ ਹਜ਼ਾਰ ਦਾ ਪਿਆ ਸੀ ਉਹ, ਦਸ ਹਜ਼ਾਰ ਹੀ ਬਹਿ ਗਿਆ ਹੁਣ ਵਿੱਚ। ਬਸ ਹੁਣ ਕੁਛ ਨਹੀਂ, ਨਾਸ ਹੀ ਰਹਿ ਗਿਆ ਬਸ।
ਆ ਅੰਕਲ ਜੀ ਆ ਗਏ।
ਹੋਰ ਫਿਰ ਅੰਕਲ ਜੀ ਕੀ ਹਾਲ ਆ?
ਠੀਕ ਹੈ ਜੀ, ਠੀਕ ਹੈ।
ਕਿੱਧਰ ਚੱਲੇ ਤੁਸੀਂ? ਤੁਸੀਂ ਕਿੱਧਰ ਚੱਲੇ?
ਨਹਾਣ ਆਏ ਅੰਕਲ? ਹਾਂਜੀ, ਇਹ ਹੁੰਦੀ ਦੇਖ ਲਓ ਅਸਲੀ ਆਫ ਰੋਡਿੰਗ। ਲੈਦਰਾ 'ਚ ਪਾਣੀ ਪੈ ਗਿਆ ਪਰ ਦੱਬਦੇ ਨਹੀਂ ਨੌਜਵਾਨ। ਲੈ ਚੱਕ, ਜਿੱਥੋਂ ਟਰੱਕ ਲੰਘੇ ਉੱਥੋਂ ਆਪਣਾ ਮੋਟਰਸਾਈਕਲ ਨਿਕਲ ਰਿਹਾ ਸੁੱਖ ਨਾਲ। ਹੁਣ ਮਨੀਸ਼ ਭਾਈ ਦੀ ਜ਼ਮੀਨ ਦਾ ਜਾਇਜ਼ਾ ਲੈ ਲਿਆ, ਹੁਣ ਅਸੀਂ ਗਾਂਹ ਆਏ ਆ, ਥੋੜਾ ਥੋੜਾ ਜਿਹਾ ਗਾਂਹ ਆਏ ਥੋੜਾ ਜਿਹਾ।
ਟਾਇਰ ਟਾਇਰ ਸੀਏਟ ਦੇ ਉਹ ਇਹਨਾਂ ਦਾ ਕੀ ਹੁੰਦਾ
ਓਹੋ, ਜ਼ਮੀਨ ਨਹੀਂ ਭਾਈ ਕਹਿੰਦਾ ਲੈ ਸਕਦਾ।
ਜ਼ਮੀਨ
ਓਏ।
ਹਾਂਜੀ, ਸੁਰੰਗ ਵੱਲ ਨੂੰ ਜਾ ਰਹੇ ਹੁਣ ਮਨੀਸ਼ ਭਾਈ, ਜਿੱਦਾਂ ਤੁਹਾਨੂੰ ਦੱਸਿਆ ਨਾ ਪਿੱਛੇ ਭੋਰੇ 'ਚ ਜਿੱਦਾਂ ਇਹਨੇ ਵੀਹ ਸਾਲ ਬੈਠੇ ਰਹੇ ਆ।
ਐ ਚੱਲਿਆ ਇੱਧਰ ਨੂੰ।
ਜਾਣਦੇ ਜਾਣਦੇ ਖਿੱਚ ਕੇ ਜਾਣਦੇ ਨਾ, ਤੂੰ ਪੱਟ ਕੇ ਪਾ ਕੇ ਯਾਰ, ਤੂੰ ਤਾਂ ਗੋੜਾਂ ਦਾ ਲੈ ਕੇ ਚੱਲ।
ਵੀਹ ਸਾਲ ਉੱਥੇ ਚੌਵੀ ਸਾਲ,
ਨਹੀਂ ਚੋ ਸੱਚ ਚੌਵੀ ਸਾਲ ਦੀ ਗੱਲ ਹੋਈ ਹੋਆ, ਬਾਰਾਂ ਸਾਲ ਖੜ ਕੇ ਬਾਰਾਂ ਸਾਲ ਬਹਿ ਗਏ।
ਦੋ ਤਿੰਨ ਸਾਲ ਸੋ ਗਏ। ਉੱਥੇ ਤਾਂ ਹੈ ਹੀ ਨਹੀਂ ਇਹ, ਇੰਨੀ ਭਾਈ ਦੀ ਨੀਂਦ ਰਹਿੰਦੇ
ਅੱਖਾਂ ਨੀਂਦ ਹੈ ਹੀ ਨਹੀਂ ਦੀ, ਨੀਂਦ ਤਾਂ ਅੱਖਾਂ 'ਚ ਪੈਂਦਾ ਹੈ ਹੀ ਨਹੀਂ। ਸੋਹਣਾ ਮਨੀ ਜਿਹੜੀ ਹੁਣ ਵੀਡੀਓ ਚੱਲਦੀ ਹੈ ਨਾ ਆਡੀਓ ਜੀ, ਸੋਹਣਾ ਤਾਂ ਹੈ ਹੀ ਨਹੀਂ, ਉਹ ਭਾਜੀ ਤੇ ਹੀ ਬਣੀ ਆ।
ਸੋਹਣਾ ਸੋਹਣਾ ਤਾਂ
ਭਾਈ ਦੇ ਬਣੀ ਆ ਇਹ।
ਚਲੋ ਜੀ ਚਲੋ।
ਸੋਹਣਾ ਤਾਂ ਹੈ ਹੀ ਨਹੀਂ।
ਨਿਆਣੇ ਤਾਂ ਦੇ ਭਾਈ ਦੇ ਕਿੰਨੇ ਚੌਵੀ ਨਿਆਣੇ ਆ ਭਾਈ ਦੇ, ਚੌਵੀ ਸਾਲਾਂ ਹੀ।
ਉਹ ਯਾਰ ਮੈਨੂੰ ਹਾਂਜੀ ਹਾਂਜੀ
ਉਹ ਘਰ ਸੋਹਣਾ ਲੱਗਦਾ ਸੀ ਮੈਨੂੰ ਤਾਂ ਕਰਕੇ।
ਹਾਂਜੀ ਹਾਂਜੀ ਬਿਲਕੁਲ। ਉਹ ਪਹਾੜ ਤੋਂ ਇਹਦਾ ਉੱਪਰ ਪਾਣੀ ਹੈ ਨਾ, ਮੱਗਾ ਭਰ ਕੇ ਸਿੱਟੀਏ ਥੱਲੇ ਐਦਾਂ ਲੱਗਣਾ ਇਹਦਾ ਨਦੀ ਪਾੜ ਗਈ ਹੁੰਦੀ ਹੈ।
ਵੀ ਰਹਿੰਦੇ ਹੀ ਆ ਉਹ, ਕੋਈ ਇਨਸਾਨ ਨਹੀਂ ਹੈ।
ਨਹੀਂ
ਇੰਡੀਆ ਨੇ ਬਣਾਇਆ ਹੋਣਾ
ਥੱਲੇ ਅਗਲੇ ਨੇ ਸ਼ਟਰਿੰਗ ਸਟੋਰ ਬਣਾਇਆ, ਉੱਪਰ ਆਪਣੇ ਰਹਿਣ ਬਸੇਰਾ ਆ। ਉਹ ਪਰਾਂ ਦੇਖ ਲੋ ਕੀ ਆ, ਰਸਤਾ ਤਾਂ ਜਮਾ ਆਫ ਰੋਡ ਹੀ ਆ। ਕਿਹੜੇ ਨਗਰ ਜਾ ਕੇ ਆਪਾਂ ਹਿੰਦੀ ਦੇ ਲਾ ਸਾਲਾ ਕਿੱਦਾਂ ਪੜਦਾ ਤਾੜ ਤਾੜ, ਪੰਜਾਬੀ ਆਉਂਦੀ ਨਹੀਂ ਇਹਨੂੰ।
ਗਟੇਵਾਲ।
ਉਹ ਗੱਡੀ ਵਾਲਾ ਉਹ ਮੁਸਾਫਰਖਾਨਾ, ਚਲੋ ਉੱਥੇ ਰਾਤ ਕੱਟੀਏ। ਅੱਜ ਆਪਾਂ ਉੱਪਰ ਚੜ੍ਹ ਕੇ ਆਣਾ ਉਹ ਪਿੰਡ ਚ। ਉਹ ਮਾਫੀ ਮਾਫੀ ਮਾਫੀ।
ਉੱਪਰ ਪਿੰਡ ਪੁੰਡ ਚ ਗਿਆ ਮੈਂ ਤਾਂ ਇੱਥੋਂ ਲੰਘਣਾ ਮੋਟਰਸਾਈਕਲ ਦੇਖ ਤਾਂ।
ਉੱਤਰ ਉੱਤਰ
ਓ ਮਾਈ ਗॉड, ਉੱਤਰ ਤੇ ਜਾਊਂਗਾ।
ਚੱਲ ਬਾਬਾ ਜਾਣਦੇ ਆਪਾਂ ਤਾਂ ਜਾਣ, ਮਰ ਗਏ ਮਰ ਗਏ, ਰਹਿ ਗਏ ਰਹਿ ਗਏ।
ਜੀਂਦੇ ਰਹੇ ਤਾਂ ਫੋਨ ਕਰ ਦਿਓ। ਇੱਧਰ ਨੂੰ ਚੱਲੇ ਦੀ ਨੀਚੇ ਨੂੰ,
ਤੂੰ ਲੰਘ ਕੇ ਦਿਖਾ।
ਮੈਂ ਤਾਂ ਲੰਘੇ ਜਾਣਾ। ਲੈ ਹੋਰ ਵੀ ਮੁਸਾਫਿਰ ਗਏ ਉੱਪਰ ਨੂੰ ਪਤਾ। ਉਹ ਮੈਨੂੰ ਲੈ ਜਾਓ ਹੁਣ,
ਪੱਥਰ ਆ ਜਾਂ ਪੱਥਰ ਆ ਜਾ
ਰੱਬ ਕਰਕੇ ਮੋਹਰੇ ਜਾ ਕੇ ਬਾਜੀ ਪੈ ਜਾਵੇ। ਵਿਊ ਚੈੱਕ ਕਰੋ ਤੁਸੀਂ, ਇਹਨਾਂ ਨੂੰ ਛੱਡੋ। ਆਹ ਦੇਖੋ ਚੱਲੇ ਕਿੱਥੇ, ਮੋਹਰੇ ਜਾ ਕੇ ਦਿਖਾ ਦਾਂਗੇ ਤੁਹਾਨੂੰ। ਥੋੜਾ ਜਿਹਾ ਅੱਗੇ ਆਏ ਸੀਗੇ। ਆ ਜਾ ਝਰਨਾ ਦਿਖਾ ਦਵਾਂ ਉਹ ਲੋਕਾਂ ਨੂੰ, ਆ ਜਾ। ਪਾਣੀ ਉੱਪਰੋਂ ਆ ਰਿਹਾ ਪਹਾੜਾਂ 'ਚ। ਲੋਕੀ ਕਹਿੰਦੇ ਪਹਾੜਾਂ 'ਚ, ਜਿਹਨੂੰ ਕਹਿੰਦੇ ਆ ਉਹ ਮੀਂਹ 'ਚ ਪਹਾੜਾਂ 'ਚ ਜਾਈਦਾ, ਇਹ ਪੁੱਠੇ ਜੰਮੇ ਆ, ਇਹ ਪਹਾੜਾਂ 'ਚ ਲੈ ਕੇ ਆਇਆ ਮੈਨੂੰ। ਉਹ ਵੀ ਐਨ ਜੰਗਲ ਹੀ ਦੇਖੋ, ਪਤਾ ਨਹੀਂ ਕਿੱਥੇ ਲੈ ਕੇ ਗਏ ਮੋਹਰੇ। ਮੋਹਰੇ ਕੀ ਆ?
ਆ ਜਾ ਆ ਜਾ, ਮੈਂ ਮਾਰਦਾ ਆ ਜਾ ਆ ਜਾ।
ਅੱਛਾ ਚਲੋ।
ਤੈਨੂੰ ਭੈਣ ਨੂੰ ਕਿਹਨੇ ਕਿਹਾ?
ਹਾਂ ਫਿਰ ਮੈਨੂੰ ਕਾਹਤੇ ਬੁਲਾਇਆ?
ਤੈਨੂੰ ਤੂੰ ਤੈਨੂੰ ਕਿਹਾ ਅੱਧਾ ਨਾਲ ਲੈ ਜੀ।
ਬੂੜੇ ਕਿੱਥੇ ਲਿਬੜੇ ਨੇ?
ਬੂਟ ਲਿਬੜੇ ਜਾਂਦੇ ਆ ਜਦ ਫੇ ਮੋਰੇ ਰਹਿ ਭਰਾਵਾ, ਮਗਰ ਆ ਗਿਆ
ਮੇਰੇ ਤਾਂ ਕੋਈ ਨਹੀਂ ਲਿਬੜੇ। ਆਜੋ ਆਜੋ ਆਜੋ। ਮੋਹਰੇ ਮੈਨੂੰ ਕਾਹਤੇ ਕੀਤਾ ਤੁਸੀਂ, ਇਹ ਦੱਸੋ ਪਹਿਲਾਂ।
ਵੀ ਉਹ ਇਹਨੇ ਮੋਰੇ ਤੇਰੀ ਮਗਰ ਦੇ ਲਾ ਵੇ। ਹਾਂਜੀ ਹਾਂਜੀ ਅਰੇ ਇੱਥੇ ਪੁੱਜੇ ਆ, ਇਹ ਤੁਸੀਂ ਅੱਧ ਤੋਂ ਹੀ ਪਿੱਛੇ ਲਾ ਲਓ ਹਿਸਾਬ ਦਾ। ਸਾਡੇ ਵਾਲਾ ਝੋਟਾ ਇਹਦਾ ਆਪਦਾ ਤੂੰ ਆਹ ਦੱਬ ਗਿਆ ਬਾਹਰ।
ਚੱਲ ਆ ਜਾ, ਮੈਂ ਤੈਨੂੰ ਤੁਰ ਕੇ ਚੱਲਦਾ ਭਰਾਵਾ।
ਕੋਈ ਨਹੀਂ ਦਬਿਆ ਮੈਂ।
ਉਹ ਮੈਂ ਤਾਂ ਲੈ ਸਾਹ ਸਾਈ ਕੀ ਹੋਇਆ ਫੇਰ ਤਾਂ?
ਉਹ ਤਾਂ ਸਾਹ ਚੜ ਗਿਆ।
ਤੈਨੂੰ ਦੱਸਿਆ ਸਾਹ ਦਾ ਹੀ ਹੋਇਆ ਪਿਆ। ਮੈਂ ਤਾਂ ਮੋਟਰਸਾਈਕਲ ਤੇ ਬੈਠਾ, ਮੋਟਰਸਾਈਕਲ ਕੱਲਾ ਤਿਲਕਦਾ ਬੜਾ ਆ, ਇਹ ਚੱਕਰ ਆ। ਹਾਂਜੀ,
ਆਹ ਤਾਂ ਮੈਂ ਰੀਜ਼ਨ ਨਹੀਂ ਹੋਇਆ ਏਦਾਂ ਮੈਂ ਬਹਿ ਜਾਂਦਾ।
ਇਹੀ ਰੀਜ਼ਨ ਆ। ਤੂੰ ਬਹਿ ਲੈ, ਮੈਨੂੰ ਤਾਂ ਕੋਈ ਨਾ ਯਾਰ ਨਹੀਂ ਤਾਂ।
ਅਰੇ ਮੈਂ ਇੱਥੇ ਲਾਉਣਾ, ਇੱਥੇ ਲਾਵੇ।
ਆ ਲੈ ਚੱਲ ਸਾਲਾ ਉਰੇ ਲਾ ਦੇ, ਕੋਈ ਚੱਕ ਕੇ ਲੈ ਗਿਆ ਮੋਢੇ ਤੇ, ਫਿਰ ਦੇਖਾਂਗੇ ਆਲਾ ਦੁਆਲਾ। ਹਾਏ ਅਸੀਂ ਜਾਣਾ ਉਹ ਤਾਂ ਤੁਹਾਨੂੰ ਦਿਖਾਉਂਦੇ ਆ ਅੱਜ ਫੁੱਲੀ ਵਲੌਗ। ਇੱਧਰ ਨਾਲ ਕਹਿ ਦੇ ਤੋ ਜੁੜੇ ਰਹੋ, ਸਬਸਕ੍ਰਾਈਬ ਕਰ ਲਓ ਕਹਿ ਦੇ।
ਜੁੜੇ ਰਹੋ, ਸਬਸਕ੍ਰਾਈਬ ਕਰ ਲਿਓ, ਸਬਸਕ੍ਰਾਈਬ।
ਸੱਕ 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 ਸੱਕ। ਹਾਂ ਦੇਖੋ ਤਾਂ
ਸਾਨੂੰ ਜੋੜ ਲਿਓ, ਜੋੜ ਲਿਓ, ਆਪਾਂ ਨੂੰ ਜੋੜ ਲਿਓ।
ਸਾਨੂੰ ਆਪਣੇ ਨਾਲ ਜੋੜੋ ਤੇ ਸਾਡੇ ਨਾਲ ਜੁੜੋ। ਮਨੀਸ਼ ਭਾਈ ਦੇ ਤੂੰ ਜੋਸ਼ੀਲਾ। ਚੱਲ ਇੱਕ ਵਾਰ ਚੱਕ ਕੇ ਦਿਖਾ ਦੇ ਮੋਹਰੇ ਜਰਾ। ਕਹਿੰਦਾ ਪਿੱਛੋਂ ਚੱਕੂਗਾ ਆਂਦੀ ਪਹਿਲੇ, ਇਹਦਾ ਵੀ ਨਹੀਂ ਪਤਾ ਲੱਗਦਾ। ਆਪਣੀ ਲੱਗੇ ਜ਼ਿੰਦਗੀ 'ਚ ਬੱਟਾ ਹੀ ਵੱਜ ਜਾਂਦਾ ਹੁੰਦਾ ਕਈ ਵਾਰ, ਧਿਆਨ ਨਾਲ।
ਦੇਖੀ ਦੇਖੀ,
ਹਾਂ ਨਾ ਕਿਤੇ ਵਲੌਗ 'ਚ ਆ ਗਿਆ ਹੋਵੇ। ਲੋ ਜੀ, ਫਾਈਨਲੀ ਗੁਰੂ ਘਰ ਜਿੱਥੇ ਆਏ ਆ ਉੱਥੇ ਪੁੱਜ ਗਏ। ਮੌਸਮ ਖਰਾਬ ਆ, ਪਿੱਛੇ ਦੇਖੀਏ ਤੁਸੀਂ ਤੇ ਆ ਜਾਓ। ਪਾਣੀ ਜਿੰਨਾ ਵੀ ਆਉਂਦਾ ਨਾ, ਇਹ ਸਾਰਾ ਦਾ ਸਾਰਾ ਉੱਪਰੋਂ ਪਹਾੜ ਉੱਥੋਂ ਆਉਂਦਾ। ਉੱਪਰ ਵੀ ਤੁਹਾਨੂੰ ਦਿਖਾਣੇ, ਉੱਪਰ ਨੂੰ ਚੱਲੇ ਆ। ਉਹ ਦੇਖੋ ਬਾਲਣ ਪਿਆ, ਉਹ ਆਪਣੇ ਨੌਜਵਾਨ ਖੜੇ ਆ। ਪਾਣੀ ਐਨ ਸਾਫ਼, ਇੱਕ ਨੰਬਰ ਪਾਣੀ ਉਹ ਆਉਂਦਾ, ਜਿੱਦਾਂ ਬਰਫ਼ 'ਚ ਨਹੀਂ ਹੁੰਦਾ ਬਰਫ਼ ਵਾਲਾ ਪਾਣੀ, ਉਹ ਵਾਲਾ ਪਾਣੀ ਆ ਇੱਥੇ। ਲਓ ਜੀ ਫੜੋ। ਇਹ ਜਦੋਂ ਗੁਰੂ ਕੇ ਲਾਹੌਰ ਜਾਂਦੇ ਆ ਨਾ, ਗੁਰੂ ਕੇ ਲਾਹੌਰ ਤੋਂ ਚੌਂਕ ਜੇ ਤੋਂ ਖੱਬੇ ਮੁੜ ਕੇ ਰਸਤਾ ਪੈਂਦਾ ਦੋ ਤਿੰਨ ਕੁ ਕਿਲੋਮੀਟਰ, ਤੇ ਇਹ ਇਤਿਹਾਸ ਆ ਗੁਰੂ ਘਰ ਦਾ। ਤੇ ਆਹ ਪੱਥਰ ਆ ਜਿਹਦੇ ਵਿੱਚ ਮਹਾਰਾਜ ਨੇ ਖੜ ਕੇ ਗੋਲੀਬਾਰੀ ਤੋਂ ਬਚਾਅ ਕੀਤਾ ਜੀ, ਤੇ ਮੁੜ ਕੇ ਬਾਅਦ ਚੋਂ ਆਪ ਮਹਾਰਾਜ ਨੇ ਗੋਲੀਬਾਰੀ ਕੀਤੀ। ਹਾਂਜੀ
ਅੰਬੀਆਂ ਲੱਗੀਆਂ ਤੇ ਦੇਖ।
ਲਓ ਜੀ, ਇਹਨਾਂ ਨੂੰ ਅੰਬੀਆਂ ਦਿਸ ਗਈਆਂ, ਚੜੋ ਵੀ ਉੱਪਰ। ਚਲੋ ਆ ਜਾਓ। ਵਾਹਿਗੁਰੂ। ਸਾਰਾ ਇਹਦਾ ਸਾਰਾ ਪਾਣੀ ਹੈ ਨਾ, ਹਾਂਜੀ ਸਾਰੇ ਦਾ ਸਾਰਾ ਪਾਣੀ ਪਹਾੜ ਚੋਂ ਆਉਂਦਾ।
ਪਾਣੀ ਦੇਖ, ਪਾਣੀ ਦੇਖ। ਇਹ ਕਹਿੰਦਾ ਲੈ ਜਾ ਮੈਨੂੰ ਦੂਰ ਕਿਤੇ ਜਿੱਥੇ ਪਾਣੀਆਂ ਦੇ ਰੰਗ ਨੇ ਨੀਲੇ। ਮੈਂ ਤੈਨੂੰ ਦੇਖ ਲਾ,
ਨੀਲਾ ਤਾਂ ਹੈ ਹੀ ਨਹੀਂ ਪਾਣੀ, ਮੈਨੂੰ ਹੋਰ ਗਾਂਹ ਲੈ ਜਾ ਕਿਤੇ ਫਿਰ ਹੁਣ।
ਹੋਰ ਤਾਂ ਤੈਨੂੰ ਉੱਪਰ ਲੈ ਜਾਵਾਂਗਾ।
ਚਲੋ ਫਿਰ ਚੱਲੀਏ ਉੱਪਰ ਵੱਲ ਨੂੰ ਦੇਖੀਏ।
ਓਏ ਮੋਰੇ
ਹਟ ਪਰਾਂ, ਮੈਂ ਹੀ ਆਉਣਾ ਮੋਰੇ ਉੱਦਾਂ ਵੀ। ਲੋ ਇਹ ਉਹ ਪਹਾੜ ਦੇ ਉੱਪਰ ਨੂੰ ਚੱਲੇ ਅਸੀਂ, ਦੇਖਦੇ ਹੁਣ ਕੀ ਬਣਦਾ ਗਾਂਹ ਜਾ ਕੇ। ਹੁਣ ਹੋਈ ਆ ਅਸਲੀ ਰੋ ਆਫ ਰੋਡਿੰਗ ਸ਼ੁਰੂ। ਬਾਈਕ ਤੇ ਕਾਹਦੀ ਹੁੰਦੀ ਆਫ ਰੋਡਿੰਗ? ਇੱਥੇ ਆਓ ਹਨਾ, ਜ਼ੋਰ ਲੱਗੇ ਪੱਟਾਂ ਦਾ ਪਤਾ ਲੱਗੇ ਫੇਰ ਤੁਹਾਨੂੰ। ਕਿੱਧਰ ਚੱਲ ਗਏ ਆ? ਕੈਮਰਾ ਹੀ ਪਿੱਛੇ ਵਾਲਾ ਭਾਈ ਦਾ ਲੰਘ ਗਿਆ, ਕਿਉਂਕਿ ਜੰਗਲਾਂ 'ਚ ਪਲਿਆ ਬੜਿਆ ਆ। ਮੈਂ ਭੱਜ ਕੇ ਚੱਲਦਾ ਹੁਣੀ ਜੀ ਬਾਈਕ।
ਕਿੱਦਾਂ ਭੱਜਾ ਹੈ ਬਾਬਾ ਮੇਰੇ ਮਗਰ ਦੇਖੀ। ਹਾਂਜੀ, ਕਿਤੇ ਤਾਂ ਆ ਚੁੱਕੇ ਆ ਆਪਾਂ, ਮੰਨੋ ਨਾ ਮੰਨੋ।
ਚਲੋ ਮੈਂ ਦੱਸਦਾ ਫੀਲ ਹੋ ਰਿਹਾ ਉੱਪਰ ਅਜਗਰ ਹੋਣਾ।
ਚਲੋ, ਇਹ ਤਾਂ ਮੈਨੂੰ ਚੰਦਰਮੁਖੀ ਵਾਲਾ ਸੀਨ ਲੱਗਦਾ। ਪ੍ਰੀਤਮ।
ਰਸਤੇ ਵੀ ਕਿੱਦਾਂ ਬੜਾ ਅੱਛਾ ਲੱਗਾ ਪਰੇ ਦਾ।
ਚਲੋ ਚਲੋ, ਦੇਖਦੇ ਆ ਕਿੱਥੇ ਕੁ ਜਾਂਦਾ ਮਾਹੌਲ।
ਪਾਣੀ ਆਉਂਦਾ ਤਾਂ ਹੈ ਉੱਪਰੋਂ, ਪਰ ਇਹ ਨਹੀਂ ਪਤਾ ਕਿੱਥੋਂ ਆਉਂਦਾ। ਹਾਈ ਕਰਦਾ ਓਏ। ਸਕੂਨ ਇੱਥੇ ਕਿਤੇ।
ਕਿਆ ਮਨੀਸ਼ ਭਾਈ ਨੇ ਕੋਈ ਡਿਸਕਵਰੀ ਕਰ ਲਈ, ਦਿਖਾ ਦੇ।
ਕਿਆ ਸਰਚ ਕਰ ਲਿਆ ਤੁਸੀਂ?
ਐਦਾਂ ਘੁਮਾ ਫੋਨ, ਐਦਾਂ ਦੂਜਾ ਨਹੀਂ ਬਣਨਾ, ਐਦਾਂ ਸਹੀ ਬਣਦਾ ਵਲੋਗ। ਗਾਂਹ ਹੋ, ਡਰਦਾ ਕਾਹਨੂੰ ਆ? ਉਹ ਦੇਖ ਕਿੱਥੇ ਗਿਆ ਤੇਰੇ ਘਰੇ ਪੈਰ ਸਾਡੇ ਦਿਲ ਘੇਰੇ ਆ।
ਉਹ ਮੇਰੇ ਪੈਰ ਤਿਲਕ ਰਹੇ ਆ, ਕੁਛ ਕੁਛ ਤਿਲਕ ਰਹੇ ਆ। ਫੜ ਤੂੰ ਚੱਲ ਜਾ। ਸਾਹ ਬੜਾ ਚੜਾ ਗਈ ਗੱਲ।
ਸਾਹ ਨਹੀਂ ਜਿਹੜਾ ਆਇਆ, ਮੂੰਹ ਤੋਂ ਗੇਟਿਆ ਕਰਿਆ ਜਾ। ਸਾਲਾ ਡਰਦਾ ਵੇਖ ਕਿੱਦਾਂ ਖੜਾ। ਫੂਕ ਫੂਕ ਕੇ ਕਦਮ ਰੱਖ ਹੋਣੇ ਆ ਇੱਥੇ। ਲਓ ਜੀ, ਲਓ ਜੀ, ਹਾਂਜੀ ਹੂੰ
ਪਾਣੀ ਦੀ ਗੱਲ ਕਰਦੇ ਸੀ ਮੈਂ, ਦੇਖ ਲੈ
ਲਓ ਤਾਂ ਕੁਦਰਤ
ਜ਼ਮੀਨ ਦੇ ਅੰਦਰ।
ਪਾਣੀ ਆ ਰਿਹਾ ਉੱਪਰੋਂ, ਪਰ ਪਤਾ ਨਹੀਂ ਕਿੱਥੋਂ ਆ ਰਿਹਾ।
ਦੇ ਲੋ। ਆ ਮਾੜਾ ਮਾੜਾ ਸ਼ੰਕ ਇਹ
ਨਹੀਂ, ਉਹ ਇੱਧਰ ਹੀ ਆ ਰਿਹਾ ਆਟੋਮੈਟਿਕਲੀ।
ਇੱਥੋਂ ਆ ਮਾੜਾ ਮਾੜਾ ਤਿਵਕਾ ਤਿਵਕਾ ਆ ਰਿਹਾ।
ਤੇ ਮੋਰੇ ਅਜਗਰ ਆਉਣਾ ਜਾ।
ਕੁਦਰਤ ਦੇਖ ਲਓ ਤੇ ਇੱਥੋਂ।
ਕੀ ਕਹਿੰਦਾ?
ਹਾਂਜੀ
ਮੋਰੇ ਅਜਗਰ ਆਉਣਾ ਜਾ।
ਹੂੰ
ਮੈਂ ਕਹਿੰਦਾ ਗਲੀ ਤੇ ਉੱਪਰ ਰਹਿੰਦੇ ਆ।
ਚੱਲੀਏ ਜੀ, ਚਲੋ ਚਲੋ। ਦੇਖ ਲਓ ਆਹ ਪਿੱਛੇ ਕਿੰਨੀ ਲਾਟ ਬਣੀ ਆ ਪਾਣੀ ਦੀ। ਪਿੱਛੇ ਜਦੋਂ ਆਏ ਆ ਉਦੋਂ ਇਹ ਤੋਂ ਵੀ ਤੇਜ਼ ਸੀਗਾ। ਹਜੇ ਉੱਪਰ ਜਾਣਾ ਹੋਰ ਭਾਜੀ ਉਹਨਾਂ ਨਾਲ। ਭਾਈ ਧਿਆਨ ਨਾਲ, ਰਸਤਾ ਤੁਸੀਂ ਦਿਖਾਣਾ ਐਤਕੀ ਮੋਹਰੇ ਵਾਲਾ। ਭਾਈ ਤਾਂ ਹੁਣੇ ਫੜ ਫੜ ਕੇ ਨਿਕਲ ਰਿਹਾ ਰਸਤਿਆਂ 'ਚ, ਗਾਂਹ ਕਿਆ ਕਰੂਗਾ ਇਹ। ਲਓ ਤਾਂ ਚੈੱਕ ਕਰੋ ਮਾਹੌਲ ਤੇ ਬੰਦੇ ਬੰਦੇ ਵੀ ਚੈੱਕ ਕਰੋ ਨਾਲ ਵਾਲੇ। ਹਜੇ ਤਾਂ ਫਿਲਹਾਲ ਚੜ ਰਹੇ ਆ, ਪਤਾ ਨਹੀਂ ਪਰ
ਆਹੋ, ਥੱਲੇ ਜਾਣੀ ਆ।
ਫਿਰ ਨਹਾਉਣ ਨੂੰ ਆ। ਚਲੋ ਆ ਜਾਓ।
ਉਹ ਦੇ ਪਹਾੜ ਦੇਖ ਲੈ ਕਿੱਥੇ ਉੱਪਰ ਆ ਉਹਦੇ। ਆ ਜਾ ਥੱਲੇ ਨੂੰ। ਹੈ ਨਹੀਂ ਕੁਛ ਉੱਥੇ।
ਮੈਂ ਕਹਿੰਦਾ ਪੰਜ ਮਿੰਟ ਹੋਰ ਤੁਰ ਕੇ ਦੇਖ ਲਓ,
ਉਹ ਦੇਖ ਲੈ ਪਹਾੜ ਕਿੱਥੇ ਆ।
ਕੀ ਪਤਾ ਉਹਨਾਂ ਨਾਲ ਹੀ ਪਿੰਡ ਹੋਵੇ।
ਉਹ ਆ ਜਾ ਭਰਾਵਾ।
ਸਿਰੇ ਤੋਂ ਮੁੜ ਕੇ ਚੱਲੀਏ। ਹਾਂਜੀ ਮੰਨ ਲਓ ਹੈਂ ਦੋਸਤੋ,
ਨਹੀਂ ਨਹੀਂ।
ਚਲੋ ਫੇਰ ਇਹਦੇ ਲੋਕ, ਚਲੋ ਤਾਂ ਮੇਰੇ ਲਈ, ਚਲੋ ਦੋ ਵੋਟਾਂ ਆ ਗਈਆਂ, ਤੂੰ ਬਹਿ ਲੈ ਇੱਥੇ ਹੀ ਆ ਗਏ ਉੱਪਰ ਹੋ ਗਏ।
ਉਹ ਦੇਖੋ ਪਹਾੜ ਕਿੱਡੇ ਉੱਪਰ ਆ, ਉੱਥੇ ਉੱਪਰ ਉੱਪਰ ਤੱਕ ਚੜ੍ਹਨਾ ਪੈਣਾ, ਕਿਆ ਫਾਇਦਾ।
ਜ਼ਰੂਰੀ ਥੋੜੀ ਉੱਪਰ ਤੱਕ ਕੇ ਚੜਾਂਗੇ।
ਉਹ ਤੇ ਉੱਪਰ ਤੱਕ ਹੀ ਆ, ਮੋਹਰੇ ਤਾਂ ਮੈਨੂੰ ਰਾਹ ਦੀਂਹਦਾ ਨਹੀਂ ਕੁਛ। ਚੰਦਰਮੁਖੀ ਮੋਹਰੇ ਰਾਹ ਬੰਦ, ਕੁਛ ਵੀ ਨਹੀਂ ਦਿਖਦਾ।
ਲਓ ਤਾਂ ਇਹ ਫੇਰ ਸਾਥ ਛੱਡ ਗਿਆ ਇੱਥੇ। ਗਦਾਰ ਘੋਸ਼ਿਤ ਕਰਦੇ ਇਹਨੂੰ ਹੁਣ ਮਨੀਸ਼ ਭਾਈ।
ਹਾਂਜੀ, ਕਿਆ ਖਿਆਲ ਆ ਹੁਣ?
ਉੱਥੇ ਉਹ ਦੇ
ਉੱਥੇ ਤੱਕ ਨਹੀਂ ਚੜ੍ਹ ਹੋਣਾ, ਰਹਿਣ ਦੇ। ਘਰਦੇ ਨੇ ਵੀ ਗਾਲਾਂ ਕੱਢਣੀਆਂ, ਕਹਿਣਾ ਦੱਸ ਕੇ ਜਾਂਦੇ ਨੇ ਤੁਸੀਂ ਇੱਧਰ ਉੱਧਰ ਘੁੰਮਦੇ ਰਹਿੰਦੇ। ਕਿਉਂ ਭਾਜੀ?
ਨਹੀਂ।
ਭਾਜੀ ਤਾਂ
ਉਹ ਤੱਕ ਜਾ ਕੇ ਆਣਾ ਬਸ, ਵੀ ਉੱਥੋਂ ਮੁੜ ਆਣਾ।
ਵਲੌਗ ਵੀ।
ਚੱਲ ਭਰਾਵਾ, ਮੈਂ ਚੱਲਿਆ ਵਾਪਸ ਘਰਾਂ ਨੂੰ ਆਪਣੇ ਨੂੰ।
ਚੱਲ ਵੀ ਤੂੰ ਇੱਥੇ ਬੈਠ ਪੱਥਰ ਦੇ, ਅਸੀਂ ਆ ਗਏ। ਫੋਨ ਫੜਾ ਦੇ ਸਾਲਿਆ, ਅੱਜ ਤੈਨੂੰ ਫੋਨ ਤਾਂ ਕਰ ਲਾਂਗੇ।
ਚੱਲ ਚੰਗਾ। ਪੱਥਰ ਰੇਂਜ ਹੈ ਨਹੀਂ ਇੱਥੇ, ਮਾੜੀ ਵੀ ਹੈ ਨਹੀਂ, ਸਾਰੇ ਡੰਡੇ ਉੜੇ ਹੋ ਆ।
ਲਓ ਫਾਈਨਲੀ ਛੱਡ ਚੱਲੇ ਆ ਤੇਰਾ ਰਸਤਾ। ਇੱਕ ਮਨਹੂਸ ਤੇ ਕਹਿਣ ਤੇ ਆ ਡਰੀ ਜਾਂਦਾ ਕੁੜੀ ਆ, ਕਿਆ ਕਰੀ ਹੈ।
ਡਰਨਾ ਕਿਆ, ਉੱਪਰ ਹੈ ਗਿਆ, ਉੱਡੀ ਚੜੀ ਜਾਂਦੇ ਆ।
ਕੁਛ ਤਾਂ ਹੋਊਗਾ ਮੋਰੇ, ਅੱਡਾ ਰਸਤਾ ਉੱਦੀ ਬਣਾਇਆ ਅਗਲਿਆਂ ਨੇ।
ਐਡਾ ਰਸਤਾ ਮੱਝਾਂ ਬਣਾਇਆ ਹੋਵੇ।
ਆਹ ਸਿੱਟੇ ਆਹ ਬੱਸ ਸਟੈਂਡ ਅਗਲਿਆਂ ਦਾ ਦੇਖ, ਐਨ ਕਵਰ ਕੀਤਾ ਪੂਰਾ, ਐਨ ਪ੍ਰੋਪਰ। ਇੱਥੇ ਖੜਨਾ ਮੀਂਹ ਕਣੀ ਚ, ਤੂੰ ਵੀ ਖੜਾ ਹੀ ਆ ਮੀਂਹ ਪੈਂਦਾ ਕਰਕੇ। ਹੁਣ ਕਿੱਥੇ ਉਹ ਤੱਕ ਚੜਨਾ ਸੀਗਾ, ਏਦਾਂ ਬਸ ਘੁੰਮ ਕੇ ਇੱਥੋਂ ਕੁ ਰਸਤਾ ਏਦਾਂ। ਮੰਨ ਜਾ, ਮੰਨ ਜਾ,
ਪਾਉਂਦੀ ਆ ਨਾ ਪਾਉਂਦੀ ਆ, ਮੰਮੀ ਦੇਖਦੀ ਆ ਵਲੌਗ, ਠੀਕ ਆ।
ਮੰਨ ਜਾ, ਮੰਨ ਜਾ। ਘਰਦਿਆਂ ਤਾਂ ਮੈਂ ਦੱਸਿਆ ਸੀਗਾ, ਮੈਂ ਕਿਹਾ ਮੈਂ ਆਇਆ ਨਾ ਥੋੜਾ ਜਿਹਾ ਘੁੰਮ ਫਿਰ ਕੇ। ਭਾਈ ਯਾਰ ਸਾਡੇ ਵਾਲੇ ਫੋਨ 'ਚ ਖਿੱਚ ਲਾ ਤੂੰ, ਮੁੜ ਕੇ ਭੇਜਦਾ ਨਹੀਂ ਭਰਾ, ਮਿੰਨਤਾਂ ਕਰਾਂਦਾ ਰਹਿੰਦਾ।
ਫੋਟੋਗ੍ਰਾਫੀ
ਹੁਣ ਹੋ ਗਈ ਵਾਪਸੀ, ਇੱਥੋਂ ਵੀ ਉੱਪਰ ਗਏ ਸੀ ਤੇ ਥੋੜ੍ਹੀਆਂ ਜਿਹੀਆਂ ਫੋਟੋਗ੍ਰਾਫੀਆਂ ਅਸੀਂ ਕਰਨ ਲੱਗ ਗਏ। ਤੇ ਆ ਤਾਂ ਰਸਤਾ ਹੁਣ ਥੱਲੇ ਤੁਹਾਨੂੰ ਪਤਾ ਤਰਾਈ ਹੋ ਜਾਂਦੀ ਆ, ਪਰ ਫੇਰ ਵੀ ਸੇਫਲੀ। ਉਹ ਦੇਖ ਲਓ ਕਿੱਥੇ ਚਲੇ ਗਏ। ਹਾਂਜੀ ਤੁਸੀਂ ਵੀ ਆ ਗਏ, ਮੈਨੂੰ ਛੱਡ ਗਏ। ਹੋਰ ਇੱਥੇ ਮੇਰਾ ਭੇੜੀਏ ਨਾਲ ਕਿਸੇ ਨਾਲ ਮੁਕਾਬਲਾ ਹੋਵੇ ਵੀ, ਇਹਨਾਂ ਤਾਂ ਭੱਜ ਜਾਣਾ ਦੋਨਾਂ ਨੇ। ਮੈਨੂੰ ਕੱਲੇ ਕੱਲੇ ਨੂੰ ਭੇੜੀਆਂ ਨਾਲ ਮੁਕਾਬਲਾ ਕਰਨਾ ਪੈਣਾ ਹੈ। ਮੈਂ ਕਿਹਾ ਜੇ ਮੈਨੂੰ ਇੱਥੇ ਭੇੜੀਏ ਨਾਲ ਮੁਕਾਬਲਾ ਕਰਨਾ ਪੈ ਗਿਆ, ਤੁਸੀਂ ਤਾਂ ਨਿਕਲ ਜਾਣਾ ਟਾਈਮ ਨਾਲ ਹੀ। ਚਲੋ ਕੋਈ ਨਾ, ਇੰਨੀ ਟੋਲਿਆਂ 'ਚ ਜਾਣ। ਮਿੱਤਰੋ ਫਾਈਨਲੀ ਆ ਗਏ ਆ ਜ਼ਮੀਨ ਤੇ। ਹੁਣ ਤੁਸੀਂ ਹਿਸਾਬ ਲਾ ਲਓ ਜਿੰਨਾ ਅਸੀਂ ਚੜ੍ਹੇ ਆ, ਪਤਾ ਨਹੀਂ ਸੀਗਾ ਕਿੱਥੇ ਗਏ ਆ, ਉਹ ਤੱਕ ਗਏ ਹੋਈ ਉੱਪਰ ਤੱਕ। ਤੇ ਆਹ ਪਾਣੀ ਉੱਪਰੋਂ ਜਲ ਥਲ ਉੱਪਰੋਂ ਹੀ ਹੁੰਦਾ ਆਉਂਦਾ। ਆ ਜਾਓ ਉੱਥੇ ਆ ਗਏ ਦੁਬਾਰਾ। ਉਹ ਖੜਾ ਆਪਣਾ ਨੌਜਵਾਨ, ਆਪਣਾ ਸਾਥੀ ਜਿਹੜਾ ਆਪਣਾ ਇੱਥੇ ਤੱਕ ਲੈ ਗਿਆ ਆ। ਤੇ ਚਲੋ ਉੱਪਰ ਥੋੜਾ ਦੇਖਣ ਗਏ ਸੀ, ਜਾਇਜ਼ਾ ਲੈਣ ਗਏ ਸੀਗੇ। ਮਨੀਸ਼ ਭਾਈ ਕਹਿੰਦੇ ਮੈਂ ਪਹਾੜ ਖਰੀਦਣਾ ਆ, ਤੇ ਪਸੰਦ ਤਾਂ ਆ ਗਿਆ ਇਹਨੂੰ। ਬਸ ਹੁਣ ਸਰਕਾਰ ਨਾਲ ਲੈਣ ਦੇਣ ਦੀ ਗੱਲ ਕਰਨੀ ਆ। ਆਹ ਦੇਖ ਲਓ ਜਿੱਥੇ ਉੱਪਰ ਮੂੰਹ ਦਿੱਤਾ ਜੀ, ਉੱਥੋਂ ਦੇਖ ਲਓ ਬੂੰਦ ਬੂੰਦ ਪਾਣੀ ਡਿੱਗਦੀ ਆ, ਪਰ ਇੱਥੇ ਕੁਦਰਤ। ਹੁਣ ਅਸੀਂ ਵੀ ਪਾਣੀ ਪੀ ਲਈਏ ਥੋੜਾ। ਚੜ੍ਹਨ ਚੜ੍ਹਨਾ ਸੌਖਾ ਨਹੀਂ ਹੁੰਦਾ, ਉਤਰਨਾ ਔਖਾ ਹੁੰਦਾ, ਹਨਾ ਬਾਬਾ ਜੀ?
ਬਿਲਕੁਲ ਬਿਲਕੁਲ।
ਮੰਨਦੇ ਗੱਲ ਨੂੰ? ਉਤਰ ਹਾਂ, ਹੁਣ ਇਹਨੂੰ ਪਤਾ ਕੀ ਬੀਤ ਰਹੀ ਇਹਦੇ ਤੇ।
ਬ੍ਰੇਕ ਦੀ ਆਵਾਜ਼ ਸੁਣੇ।
ਫੇਰ ਜੇ ਮੈਂ ਡਿੱਗ ਗਿਆ ਨਹੀਂ, ਪਹਿਲਾਂ ਤਾਂ ਮੈਨੂੰ ਗਾਲਾਂ ਕੱਢਣੀਆਂ, ਫੇਰ ਸਾਰੀ ਜ਼ਿੰਦਗੀ ਦੀ ਲਾਹਨਤ ਪੈਣੀ ਆ।
ਬਾਹਲਾ ਦੰਦ ਨਾ ਕੱਢ ਤੂੰ, ਭੈਣ ਆਪਣੇ ਆਪ ਨੂੰ ਬਣਦਾ ਡਰਾਈਵਰ, ਤੂੰ ਤਾਂ ਪੱਧਰੇ ਹੀ ਗੰਦਾ ਡਰਾਈਵਰ।
Sorry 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 sorry.
ਪਤਾ ਬਾਬਾ ਜੀ ਉੱਥੇ ਰਾਮ ਵਾਲੀ ਦੇਣਾ ਸਕੋਰਪੀਓ ਥੱਲੇ। ਇਹ ਮੁੜ ਕੇ ਇੱਕ ਦਿਨ ਮੈਨੂੰ ਕਹਿੰਦਾ ਮਹੀਨੇ ਦੀ ਡੇਢ ਮਹੀਨੇ ਬਾਅਦ ਮੇਰੀ ਗਲਤੀ ਕੀ ਸੀ? ਹੈ ਕਿ ਤੇਰੀ ਗਲਤੀ ਭਰਾਵਾ ਕੋਈ ਨਹੀਂ, ਸਾਡੀ ਗਲਤੀ ਤੈਨੂੰ ਮੋਟਰਸਾਈਕਲ ਫੜਾਤਾ ਜੀ। ਹਾਂਜੀ ਕੋਈ ਨਹੀਂ ਕੋਈ ਨਹੀਂ, ਹੌਲੀ ਜਾਣ ਦੋ ਗੱਡੀ, ਕੋਈ ਕਾਹਲ ਨਹੀਂ। ਚਲੋ ਚਲੋ ਚਲੋ, ਇਹਨੂੰ ਲਾ ਦੀ ਮੋਹਰੇ ਜਾ ਕੇ ਉੱਥੇ ਜਦੋਂ ਕੱਚਾ ਆ
ਆਹ ਕੰਡਾ ਲਗਾ ਸੱਤਰ ਨੰਬਰ ਅਠਾਈ ਦਾ
ਐਨੀ ਬਾਟ ਲੈ ਜਾਂਦਾ ਵੀ ਤੁਰ ਕੇ ਸਾਹ ਸਹੀ ਹੋਇਆ ਉਹਨਾਂ ਦੇ ਲਾ ਸਾਨੂੰ ਤਾਂ ਕੋਈ ਨਾ, ਠੀਕ ਨਹੀਂ ਜੀ। ਉੱਥੇ ਕੱਚੇ ਤੇ ਜਦੋਂ ਦੂਜਾ ਹੋਣਾ ਉਦੋਂ ਲਾ ਦਿਓ ਇਹਨੂੰ।
ਚੋਰੀ ਕਰਕੇ ਲਗਾ ਦਿਓ।
ਲੈ ਉਹ ਬਾਜੀ ਪੈਣੀ, ਕਿਆ ਫਾਇਦਾ ਹੈ ਇੰਨੇ ਦੂਰ ਲੰਘ ਕੇ ਆ ਕੇ ਮੁੜ ਕੇ ਮੂੰਹ ਭੱਡੇ ਦੇ ਉੱਤੇ।
ਰਹਿ ਗਏ ਰਹਿ ਗਏ ਰਹਿ ਗਏ ਰਹਿ ਗਏ।
ਚਲੋ ਕੋਈ ਨਾ, ਲਾ ਦਿਓ ਹੁਣ ਇਸ ਤੋਂ ਬਾਅਦ ਇਹਦੀ ਸੇਵਾ ਮੁਕਤ ਕਰ ਦਿਓ ਇਹਨੂੰ। ਜਿਹੜੀ ਤੁਸੀਂ ਪਹਾੜੀ ਦੇਖੀ ਉਹ ਵਾਲੀਆਂ ਪਹਾੜੀਆਂ ਉਹ ਉੱਥੋਂ ਆਏ ਆ ਉੱਤਰ ਕੇ, ਆਹ ਰਸਤਾ ਜਾਂਦਾ ਤੇ ਆਹ ਆਪਣੇ ਨੌਜਵਾਨ ਸਾਥੀ ਜਿਹੜੇ ਨਾਲ ਸਾਥ ਦਿੱਤਾ ਤੇ ਆਹ ਇਤਿਹਾਸ ਆ ਉੱਥੇ ਤਾਂ ਚਲੋ ਛੋਟਾ ਲਿਖਿਆ, ਲਓ ਪੜੋ। ਵੱਡਾ ਜਿਹੜਾ ਪੱਥਰ ਤੁਹਾਨੂੰ ਦਿਖਾ ਕੇ ਆਏ ਆ ਉੱਥੇ ਹੀ ਆ। ਸੰਗਤ ਚੜ੍ਹੀ ਉੱਪਰ ਸਾਡੇ ਬਾਅਦ ਚੋਂ ਗੁਰੂ ਘਰ ਨਾੜ ਸਾਹਿਬ ਤੇ ਪੈਂਦਾ ਆ, ਤੁਹਾਨੂੰ ਮੈਂ ਦੱਸਤਾ। ਤੇ ਆਓ ਜਿੰਨੇ ਆ ਭਰਾ ਨੇ ਸਾਡੇ ਨਾਲ ਰਹਿ ਕੇ ਗੁਰੂ ਘਰ ਦੇਖ ਲਏ ਨਾ, ਉਹਨੇ ਤੁਸੀਂ ਪਾਪੀਓ ਦੇਖੇ ਨਹੀਂ ਹੋਣੇ ਜਿੰਨੇ ਅਸੀਂ ਇਹਨੂੰ ਗੁਰੂ ਘਰ ਦਿਖਾਤੇ।
ਲਾਲ ਦੇਖ ਕਿੱਦਾਂ ਹੋਇਆ ਵਾ।
ਲਾਲੀ ਆ ਛਾ ਗਿਆ, ਕਹਿੰਦੇ ਘੱਟ ਖਾਇਆ ਕਰੋ।